ਵਾਹਿਗੁਰੂ ਨਾਲ ਮਿਲਾਪ ਜੋ ਮਨੁੱਖਾ ਜੀਵਨ ਦਾ ਮੁੱਖ ਮਨੋਰਥ ਹੈ, ਗੁਰੂ ਕੀ ਸਾਧ ਸੰਗਤ ਇਸ ਨੂੰ ਬਾਬਾ ਜੀ ਪ੍ਰਾਪਤੀ ਕਿਹਾ ਕਰਦੇ ਸਨ। ਜਿਵੇਂ ਕਿ ਅੱਗੇ ਦੱਸਿਆ ਗਿਆ ਹੈ, ਪ੍ਰਾਪਤੀ ਦੇ ਮੁੱਖ ਸਾਧਨ ਤਾਂ ਹਨ ਨਾਮ ਜਪਣਾ ਤੇ ਹਰ ਜਸ ਕਰਨਾ, ਪਰ ਸਮੇਂ ਸਿਰ ਕੀਤੇ ਹੋਏ ਬਾਬਾ ਜੀ ਦੇ ਬਚਨਾਂ ਤੋਂ ਜੋ ਹੋਰ ਇਸ਼ਾਰੇ ਮਿਲਦੇ ਹਨ ਉਹ ਇਸ ਪ੍ਰਕਾਰ ਹਨ। ਬਾਬਾ ਜੀ ਬਚਨ ਕਰਦੇ ਕਿ ਪਾਣੀ ਕਿਸੇ ਥਾਂ ਤੇ ਬਈ ਨੇੜੇ ਹੀ ਨਿਕਲ ਆਉਂਦਾ ਹੈ, ਪਰ ਕਿਤੇ ਬਹੁਤ ਔਖਿਆਈ ਨਾਲ। ਇਹੋ ਹਾਲ ਵਾਹਿਗੁਰੂ ਪ੍ਰਾਪਤੀ ਦੇ ਢੰਗਾਂ ਤੇ ਰਾਹਾਂ ਦਾ ਹੈ। ਔਰ ਬਾਬਾ ਜੀ ਗੁਰੂ ਦੀ ਲੋੜ ਬਾਰੇ ਬਚਨ ਕਰਦੇ ਤੇ ਆਖਦੇ ਵੀ ਇਸ਼ਟ ਨਹੀਂ ਹੈ, ਗੁਰੂ ਨਹੀਂ ਹੈ, ਕਿਤੇ ਟਿਕਾਊ ਨਹੀਂ ਹੈ। ਅੱਕ ਦੇ ਫੰਬਿਆਂ ਵਾਂਗੂ ਹਵਾ ਮੇ ਉੱਡਦਾ ਫਿਰਦਾ ਹੈ। ਕੱਕੜੀ ਚੋਂ ਅੱਕ ਦਾ ਫੰਬਾ ਨਿਕਲਿਆ, ਕਿਤੇ ਟਿਕਦਾ ਨਹੀਂ, ਹਵਾ ਦੇ ਬੁੱਲਿਆਂ ਦਾ ਮਾਰਿਆ ਉੱਡਦਾ ਫਿਰਦਾ। ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਿਸੈ ਗੰਠ। ਔਰ ਗੁਰੂ ਦੀ ਓਟ ਬਾਰੇ ਬਾਬਾ ਜੀ ਵਚਨ ਕਰਦੇ ਕਿ ਸੂਰਜ ਵੱਲ ਮੂੰਹ ਹੋਵੇ ਤਾਂ ਪਰਛਾਵਾਂ ਆਪੇ ਪਿੱਛੇ ਪਿੱਛੇ ਤੁਰਿਆ ਆਉਂਦਾ ਹੈ। ਇਵੇਂ ਹੀ ਆਪਣੇ ਇਸ਼ਟ ਵੱਲ ਧਿਆਨ ਹੋਵੇ ਤਾਂ ਹੋਰ ਪਦਾਰਥ ਪਰਛਾਵੇਂ ਵਾਂਗੂ ਪਿੱਛੇ ਤੁਰੇ ਆਉਂਦੇ ਹਨ। ਜੇ ਸੂਰਜ ਵੱਲ ਪਿੱਠ ਹੋਵੇ ਤਾਂ ਪਰਛਾਵਾਂ ਅੱਗੇ ਅੱਗੇ ਚੱਲਦਾ ਹੈ, ਹੱਥ ਨਹੀਂ ਆਉਂਦਾ। ਇਉਂ ਇਸ਼ਟ ਤੋਂ ਬੇਮੁਖ ਨੂੰ ਹੋਰ ਪਦਾਰਥ ਵੀ ਪਦਾਰਥ ਪ੍ਰਾਪਤ ਨਹੀਂ ਹੁੰਦੇ, ਉਹਨਾਂ ਦੇ ਪਿੱਛੇ ਜਾਂਦਾ ਹੈ, ਹੱਥ ਨਹੀਂ ਆਉਂਦੇ। ਤੇ ਗੁਰੂ ਤੇ ਨਿਸ਼ਚੇ ਬਾਰੇ ਬਾਬਾ ਜੀ ਵਚਨ ਕਰਦੇ ਕਿ ਗੁਰੂ ਗ੍ਰੰਥ ਸਾਹਿਬ ਗੁਰੂਆਂ ਕੇ ਗੁਰੂ ਸਾਡੇ ਗੁਰੂ ਹਨ, ਅਸੀਂ ਉਹਨਾਂ ਦੇ ਬਚਨਾਂ ਤੇ ਚੱਲਣਾ ਹੈ, ਨਿਸ਼ਚਾ ਪੱਕਾ ਰੱਖਣਾ ਹੈ। ਇਹ ਤੇਰਾ ਨਿਸ਼ਚਾ ਫਿਰ ਬੇੜਾ ਪਾਰ ਕਰੇਗਾ। ਗੰਗ ਜਮਨ ਜੋ ਉਲਟੀ ਵਹੈ ਤਉ ਨਾਮਾ ਹਰ ਹਰ ਕਰਤਾ ਰਹੈ। ਗੁਰੂ ਕੀ ਕਰਨੀ ਕਾਹੇ ਧਾਵੋ, ਗੁਰ ਕਹਿਆ ਸਾਕਾਰ ਕਮਾਵੋ। ਕਿਉਂਕਿ ਉਹ ਕਰਨੀ ਉਸ ਦੇ ਚੋਜ ਹੋ ਸਕਦੇ ਹਨ ਜੋ ਸਾਡੀ ਸਮਝ ਤੋਂ ਪਰੇ ਹੋਣ। ਆ ਲੰਕਾ ਜਾਣ ਸਮੇਂ ਗੁਰੂ ਜੀ ਸਮੁੰਦਰ ਤੇ ਚੱਲਦੇ ਗਏ ਜਿਵੇਂ ਧਰਤੀ ਤੇ ਟੁਰਦੇ ਹਨ। ਮਰਦਾਨੇ ਤੇ ਵਾਲੇ ਨੂੰ ਕਿਹਾ ਕਿ ਬਈ ਪਿੱਛੇ ਚੱਲੇ ਆਓ, ਮੁਖੋਂ ਵਾਹਿਗੁਰੂ ਵਾਹਿਗੁਰੂ ਕਹਿੰਦੇ। ਜਾਂ ਮਰਦਾਨੇ ਨੇ ਵਿਚਾਰ ਕੀਤੀ ਕਿ ਗੁਰੂ ਨਾਨਕ ਦੇਵ ਜੀ ਤਾਂ ਸਤਨਾਮ ਜਪਦੇ ਜਾਂਦੇ ਹਨ, ਤਾਂ ਮਰਦਾਨਾ ਵੀ ਸਤਨਾਮ ਲੱਗਾ ਜਪਣ ਤੇ ਲੱਗਾ ਗੋਤੇ ਖਾਵਣ। ਇਹ ਦੇਖ ਕੇ ਸ੍ਰੀ ਗੁਰੂ ਜੀ ਨੇ ਕਿਹਾ, ਮਰਦਾਨਾ ਗੁਰੂ ਕੀ ਕਰਨੀ ਵੱਲ ਨਹੀਂ ਦੇਖਣਾ, ਗੁਰੂ ਦੇ ਬਚਨ ਪਰ ਚੱਲਣਾ ਚਾਹੀਏ। ਗੁਰ ਕਹਿਆ ਸਾਕਾਰ ਕਮਾਵੋ।
ਇਹ ਹੋ ਸਕਦਾ ਹੈ ਗੰਗਾ ਜਮਨਾ ਇਧਰੋਂ ਉਧਰ ਨੂੰ ਤੁਰਨ, ਪਰ ਇਸ਼ਟ ਤੇ ਜੋ ਨਿਸ਼ਚਾ ਹੈ ਸਿੱਖ ਦਾ, ਉਹ ਨਿਸ਼ਚਾ ਨਹੀਂ ਟੁੱਟ ਸਕਦਾ। ਤੇ ਬਾਬਾ ਜੀ ਨੇ ਬਚਨ ਕਰਨੇ, ਬਈ ਡਾਕਟਰੀ ਪੜ੍ਹੀ ਹੈ, ਸਰਟੀਫਿਕੇਟ ਨਹੀਂ ਹੈ, ਉਂਝ ਕਿਤਾਬਾਂ ਸੇ ਪੜ੍ਹਾਈ ਕੀਤੀ ਹੈ, ਕਿਸੇ ਨੂੰ ਦਵਾਈ ਦਿੰਦਾ ਹੈ, ਉਸ ਨੂੰ ਨੁਕਸਾਨ ਹੋ ਜਾਂਦਾ ਹੈ, ਫੜਿਆ ਜਾਵੇਗਾ। ਹਾਂਜੀ, ਜ਼ਰੂਰ ਜਵਾਬਦੇਹੀ ਹੈ। ਸਰਟੀਫਿਕੇਟ ਜੋ ਨਹੀਂ, ਦੂਜੇ ਪਾਸੇ ਡਾਕਟਰੀ ਪਾਸ ਹੈ, ਹੁਣ ਦਵਾਈ ਦਿੰਦਾ ਹੈ, ਕਿਸੇ ਨੂੰ ਨੁਕਸਾਨ ਹੁੰਦਾ ਹੈ, ਜਵਾਬਦੇਹੀ ਕੋਈ ਨਹੀਂ। ਸਰਟੀਫਿਕੇਟ ਜੋ ਪਾਸ ਹੈ, ਜੋ ਦਰਗਾਹ ਮੇ ਪ੍ਰਮਾਨ ਹੈ, ਉਸ ਦਾ ਸਭੋ ਕੁਛ ਚੰਗਾ ਹੈ ਤੇ ਪ੍ਰਵਾਨ ਹੀ ਪ੍ਰਵਾਨ ਹੈ। ਜੋ ਆਪਣੇ ਇਸ਼ਟ ਅੱਗੇ ਪ੍ਰਵਾਨ ਨਹੀਂ ਹੈ, ਉਹ ਕਿੰਨਾ ਵੀ ਸੁੰਦਰ, ਕਿੰਨਾ ਵੀ ਚੰਗਾ ਪਿਆ ਬਣੇ, ਅਜੇ ਹੌਸਲਾ ਰੱਖੋ, ਪ੍ਰਾਪਤੀ ਕੁਛ ਨਹੀਂ। ਔਰ ਬਾਬਾ ਜੀ ਪਰਮੇਸ਼ਰ ਪਰਾਇਣ ਹੋਣ ਬਾਰੇ ਵਚਨ ਕਰਦੇ, ਗੁਰੂ ਕੀ ਸਾਧ ਸੰਗਤ ਆਖਦੇ, ਬਈ ਤੇਰੇ ਰਕਾਬ ਮੇ ਪੈਰ ਰੱਖ ਕੇ ਘੋੜੇ ਪਰ ਚੜ੍ਹਨੇ ਮੇ ਦੇਰੀ ਹੈ, ਰੱਬ ਕੇ ਮਿਲਨੇ ਮੇ ਦੇਰੀ ਕੋਈ ਨਹੀਂ। ਔਰ ਬਾਬਾ ਜੀ ਬਚਨ ਕਰਦੇ, ਹੇ ਗੁਰੂ ਨਾਨਕ, ਸਾਡੀ ਹਿਸਾਬਾਂ ਨਾਲ ਨਹੀਂ ਮੁੱਕਣੀ, ਤੇਰੀ ਮਿਹਰ ਨਾਲ ਮੁੱਕਣੀ ਹੈ। ਸਾਨੂੰ ਆਪਣਾ ਬਣਾ ਲੈ, ਸਾਡੀ ਬਾਂਹ ਫੜ ਲੈ। ਜੇ ਅਸੀਂ ਤੇਰੀ ਬਾਂਹ ਫੜ ਵੀ ਲਈ ਤਾਂ ਛੁੱਟ ਜਾਣ ਦਾ ਡਰ ਹੈ, ਕਿਉਂ ਜੋ ਅਸੀਂ ਕਮਜ਼ੋਰ ਹਾਂ, ਪਰ ਤੇਰੀ ਬਾਂਹ ਫੜੀ ਹੋਈ ਫਿਰ ਛੁੱਟੇਗੀ ਨਹੀਂ। ਹੇ ਨਿਰੰਕਾਰ, ਤੂੰ ਸਾਡੀ ਬਾਂਹ ਫੜ, ਸਾਨੂੰ ਆਪਣਾ ਨਾਮ ਦੇ। ਆ ਭੀਲਣੀ ਦੇ ਜੂਠੇ ਬੇਰ ਰਾਮਚੰਦਰ ਜੀ ਨੂੰ ਪਸੰਦ ਆਏ ਤੇ ਬਿਦਰ ਦਾ ਅਲੂਣਾ ਸਾਗ ਕ੍ਰਿਸ਼ਨ ਜੀ ਨੇ ਮਨਜ਼ੂਰ ਕੀਤਾ। ਲਾਲੋ ਦੀ ਕੋਧਰੇ ਦੀ ਰੋਟੀ ਗੁਰੂ ਨਾਨਕ ਸਾਹਿਬ ਨੇ ਖਾਧੀ ਔਰ ਮਲਕ ਭਾਗੋ ਦੇ ਮਾਲ ਪੂੜਿਆਂ ਨੂੰ ਠੁਕਰਾਇਆ, ਕਿਉਂਕਿ ਬੇਰ ਸਾਗ ਤੇ ਕੋਧਰੇ ਦੀ ਰੋਟੀ ਭਾਵ ਨਾਲ ਭਰਪੂਰ ਸੀ। ਔਰ ਬਾਬਾ ਜੀ ਇਹ ਵੀ ਆਖਿਆ ਕਰਦੇ ਵੀ ਕਿਹੋ ਜਿਹਾ ਪ੍ਰੇਮ ਹੋਣਾ ਚਾਹੀਦਾ ਹੈ। ਆ ਕਿਸੇ ਪਤੰਗੇ ਨੂੰ ਆਖਿਆ, ਆ ਕਿਸੇ ਨੇ ਪਤੰਗੇ ਨੂੰ ਆਖਿਆ ਕਿ ਜਾ ਵੇਖ ਕੇ ਆ ਬਈ ਸ਼ਮਾ ਜਗਦੀ ਹੈ ਕਿ ਨਹੀਂ। ਤੇ ਗਿਆ, ਮੁੜ ਕੇ ਆਇਆ ਹੀ ਨਾ। ਬੜਾ ਸਮਾਂ ਹੋ ਗਿਆ, ਵਿਚਾਰ ਹੋਈ। ਵਿਦਵਾਨਾਂ ਨੇ ਦੱਸਿਆ ਕਿ ਪਤੰਗਾ ਸ਼ਮਾ ਕੋਲ ਜਾਵੇ, ਸ਼ਮਾ ਜਗਦੀ ਹੋਵੇ ਤਾਂ ਉਹ ਵਾਪਸ ਆ ਕੇ ਤੁਹਾਨੂੰ ਦੱਸੇ, ਇਹ ਕਿੱਦਾਂ ਹੋ ਸਕਦਾ ਹੈ? ਸ਼ਮਾ ਜਗਦੀ ਹੋਵੇ, ਪਤੰਗਾ ਪਿਛਾਂਹ ਮੁੜ ਜਾਏ, ਨਹੀਂ, ਉਹ ਜਲ ਮਰੇਗਾ, ਪਿੱਛੇ ਦੱਸਣ ਨਹੀਂ ਜਾਏਗਾ। ਸੋ ਐਸਾ ਪ੍ਰੇਮ ਹੋਣਾ ਚਾਹੀਦਾ ਹੈ। ਔਰ ਬਾਬਾ ਜੀ ਇਹ ਵੀ ਪ੍ਰੇਮ ਤੇ ਹੁਕਮ ਬਾਰੇ ਬਚਨ ਕਰਦੇ ਕਿ ਪ੍ਰੇਮ ਨਾਲੋਂ ਹੁਕਮ ਦੀ ਖੇਡ ਵੱਡੀ ਹੈ।
ਨਿਰੰਕਾਰ ਦੇ ਹੁਕਮ ਕੀ ਖੇਡ ਹੈ, ਪ੍ਰੇਮ ਤੋਂ ਵੀ ਅਗਾਂਹ ਡੇਰਾ ਹੈ। ਅਜੇ ਪ੍ਰੇਮ ਤਾਂ ਅਵਿਸਲਾ ਹੋ ਸਕਦਾ ਹੈ, ਕਿਸੇ ਵੇਲੇ ਨੇਮ ਦਾ ਉਲੰਘਣ ਕਰ ਦਿੰਦਾ ਹੈ। ਬਈ ਹੁਕਮ ਹੈ, ਗੁੰਜਾਇਸ਼ ਨਹੀਂ ਹੈ, ਕੰਮ ਕਰਨਾ ਹੈ ਕਿਤੇ ਕਰਵਾ, ਤੇਰੇ ਬੰਦੇ ਜੋ ਹੋਏ ਕੋਈ ਡਿਊਟੀ ਕਰਵਾ ਲੈ, ਤੇਰੀ ਰਜਾ ਤੇਰੀ ਰਜਾ ਤੇਰੀ ਰਜਾ, ਤੇਰਾ ਨਾਮ ਸਤ ਹੈ। ਹੁਕਮ ਦੀ ਸਾਰੀ ਖੇਡ ਹੈ। ਔਰ ਬਾਬਾ ਜੀ ਨੇ ਆਖਣਾ, ਮੈਂ ਤਾਂ ਨਾ ਸੰਨਿਆਸੀ ਹਾਂ, ਨਾ ਬੈਰਾਗੀ, ਨਾ ਜੋਗੀ, ਨਾ ਮੈਂ ਘਰਬਾਰੀ ਹਾਂ, ਨਾ ਦੇਸਾ ਰਟਨੀ, ਮੈਂ ਤਾਂ ਹੁਕਮੀ ਬੰਦਾ ਹਾਂ। ਮਾਲਕ ਜੋ ਕਹਿੰਦਾ ਹੈ ਕਰਦਾ ਹਾਂ, ਜਿੱਧਰ ਪ੍ਰੇਰਦਾ ਹੈ ਬਈ ਉੱਧਰ ਜਾਂਦਾ ਹਾਂ। ਆ ਝੰਗ ਮੰਗਿਆਣੇ ਦੇ ਡਾਕਟਰ ਦੁਨੀ ਚੰਦ ਜੀ ਨਾਲ ਬਚਨ ਕਰਦਿਆਂ ਬਾਬਾ ਜੀ ਨੇ ਫਰਮਾਇਆ ਕਿ ਬਈ ਸਾਰਿਆਂ ਦੁੱਖਾਂ ਦਾ ਮੂਲ ਹੰਕਾਰ ਹੈ, ਜਿੰਨਾ ਚਿਰ ਇਸ ਨੂੰ ਮਿਟਾਉਂਗੇ ਨਹੀਂ ਮੁਕਤੀ ਨਹੀਂ ਹੋਣੀ। ਰੱਬ ਦਾ ਭਾਣਾ ਪੂਰੀ ਤਰ੍ਹਾਂ ਮੰਨਣਾ ਜ਼ਰੂਰੀ ਹੈ। ਇਸੇ ਨੂੰ ਹੀ ਆਪਾ ਗਵਾਉਣਾ ਕਿਹਾ ਕਰਦੇ ਹਨ। ਲੱਕੜੀ ਅੱਗ ਵਿੱਚ ਪੈ ਕੇ ਕੋਲੇ ਹੋ ਗਈ, ਆਪਾ ਗਵਾ ਕੇ ਅੱਗ ਰੂਪ ਹੋ ਗਈ, ਪਰ ਅਜੇ ਲੈ ਨਹੀਂ ਹੋਈ, ਕਿਉਂਕਿ ਕੋਲੇ ਲੱਕੜੀ ਦੀ ਸ਼ਕਲ ਦੱਸਦੇ ਨੇ। ਕੋਲੇ ਸੁਆਹ ਹੋ ਗਏ, ਹੁਣ ਲੱਕੜੀ ਲੈ ਹੋ ਗਈ। ਆ ਨਦੀ ਸਮੁੰਦਰ ਮੇਂ ਜਾ ਮਿਲੀ, ਸਮੁੰਦਰ ਰੂਪ ਹੋ ਗਈ। ਦੇਖਣ ਵਾਲਾ ਤਾਂ ਕਹੇਗਾ ਨਦੀ ਸਮੁੰਦਰ ਮੇਂ ਮਿਲੀ ਹੈ, ਪਰ ਨਦੀ ਕਹੇਗੀ ਮੈਂ ਮਿਲ ਗਈ ਹਾਂ। ਜੇ ਕਹਿੰਦੀ ਹੈ ਤਾਂ ਅਜੇ ਜੁਦਾਈ ਪਾਈ ਜਾਂਦੀ ਹੈ। ਇਹੋ ਆਤਮ ਸਮਰਪਣ ਦਾ ਵੀ ਇੱਕ ਦ੍ਰਿਸ਼ਟਾਂਤ ਹੈ, ਜਿਸ ਦਾ ਉਪਦੇਸ਼ ਇੱਕ ਸੱਜਣ ਨੂੰ ਬਾਬਾ ਜੀ ਨੇ ਦਿੱਤਾ ਸਾਧ ਸੰਗਤ। ਔਰ ਫਰਮਾਇਆ ਕਰਦੇ ਬਈ ਤੂੰ ਦੇ ਵੱਟੇ ਮੈਂ ਨੂੰ ਦੇਣਾ ਪੈਂਦਾ ਹੈ, ਇਹੋ ਹੀ ਮੈਂ ਮੇਰੀ ਨੂੰ ਮਾਰਨਾ ਹੈ। ਇਸ ਰੋਗ ਦਾ ਦਾਰੂ ਕੁਝ ਇਹਨਾਂ ਸ਼ਬਦਾਂ ਵਿੱਚ ਦੱਸਦੇ ਹੁੰਦੇ ਸਨ ਬਾਬਾ ਜੀ ਵੀ ਮੈਂ ਮੇਰੀ ਦੇ ਡਾਕਟਰ ਗੁਰੂ ਨਾਨਕ ਆਏ ਹੈ, ਦਰਗਾਹ ਸੇ ਪਹਿਲੀ ਪੌੜੀ ਕਾ ਟਿਕਟ ਲਿਆ ਕੇ ਵਰਤਾਇਆ ਹੈ। ਜਿਸ ਨੇ ਇਸ ਟਿਕਟ ਨੂੰ ਪੱਕਾ ਕੀਤਾ ਹੈ ਉਸ ਨੂੰ ਕੋਈ ਦਰਗਾਹ ਮੇਂ ਰੋਕ ਟੋਕ ਨਹੀਂ ਹੋਵੇਗੀ। ਜਿਸ ਨੇ ਟਿਕਟ ਪੱਕਾ ਨਾ ਕੀਤਾ, ਨਾਮ ਨਾ ਸੰਭਾਲਿਆ, ਉਸਕੋ ਰੋਕ ਟੋਕ ਹੈ। ਗੁਰੂ ਕੀ ਸਾਧ ਸੰਗਤ, ਭਾਵ ਇਹ ਕਿ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਜਾਪ ਕਰਨਾ ਅੰਤਮ ਪ੍ਰਾਪਤੀ ਦਾ ਇੱਕ ਉੱਤਮ ਸਾਧਨ ਹੈ। ਔਰ ਬਾਬਾ ਜੀ ਇਹ ਵੀ ਆਖਿਆ ਕਰਦੇ ਕਿ ਹਉਮੈ ਵੀ ਮਨ ਦੀ ਮੈਲ ਹੈ। ਆ ਡਾਕਟਰ ਚੰਨਣ ਸਿੰਘ ਮਾਨ ਜਗਰਾਵਾਂ ਵਾਲਿਆਂ ਨੇ ਬਾਬਾ ਜੀ ਤੋਂ ਇੱਕ ਦਿਨ ਪੁੱਛਿਆ, ਜੀ ਮਹਾਂਪੁਰਖ ਤਾਂ ਪਾਰਸ ਦੱਸੀ ਦੇ ਹਨ, ਜੋ ਉਹਨਾਂ ਨਾਲ ਛੋਹ ਵੀ ਜਾਵੇ ਉਸ ਨੂੰ ਸੋਨਾ ਹੋ ਜਾਣਾ ਚਾਹੀਦਾ ਹੈ। ਅਸੀਂ ਰੋਜ਼ ਆਪ ਦੀ ਸੰਗਤ ਕਰਦੇ ਹਾਂ, ਪਰ ਸਾਡੇ ਮਨ ਤੇ ਪੂਰਾ ਅਸਰ ਕਿਉਂ ਨਹੀਂ ਹੁੰਦਾ?
ਤਾਂ ਬਾਬਾ ਜੀ ਆਖਣ ਲੱਗੇ, ਭਾਈ ਜੇ ਲੋਹੇ ਨੂੰ ਜੰਗਾਲ ਲੱਗਾ ਹੋਵੇ ਤਾਂ ਉਹ ਸੋਨਾ ਕਿਵੇਂ ਬਣੇ? ਜੰਗਾਲ ਲਹੇ ਤਾਂ ਸੋਨਾ ਬਣੇ। ਜਿੰਨਾ ਚਿਰ ਮਨ ਦੀ ਮੈਲ ਹੈ, ਮੈਲ ਦਾ ਪਰਦਾ ਹੈ, ਅਸਰ ਨਹੀਂ ਹੋਵੇਗਾ। ਮਹਾਂਪੁਰਖ ਦਾ ਕੰਮ ਹੈ ਉਪਦੇਸ਼ ਦੇਣਾ, ਰਮਜ ਸਮਝਣੀ ਤੇ ਅਮਲ ਕਰਨਾ ਜਗਿਆਸੂ ਦਾ ਕੰਮ ਹੈ। ਸੋ ਆਓ ਗੁਰੂ ਕੀ ਸਾਧ ਸੰਗਤ, ਇਹ ਸਨ ਬਾਬਾ ਜੀ ਦੇ ਅਮੋਲਕ ਵਚਨ ਜੋ ਆਪ ਜੀ ਨੇ ਅਨੰਦ ਸਰੋਵਰ ਦੇ ਤੀਜੇ ਭਾਗ ਵਿੱਚੋਂ ਸਰਵਣ ਕੀਤੇ ਹਨ। ਅਨੰਦ ਸਰੋਵਰ ਭਾਗ ਤੀਜਾ, ਜੀਵਨ ਧੰਨ ਧੰਨ ਬਾਬਾ ਆਨੰਦ ਸਿੰਘ ਜੀ nanaksarkaleran ਵਾਲੇ, ਸਾਖੀਆਂ ਤੇ ਬਚਨ। ਇਸ ਪੁਸਤਕ ਦੇ ਵਿੱਚੋਂ ਆਪ ਜੀ ਨੇ ਇਹ ਵਚਨ ਹੂਬਹੂ ਬਾਬਾ ਜੀ ਦੇ ਸਰਵਣ ਕੀਤੇ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।